ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਇੱਕੀ ਤੋਂ ਲੈ ਕੇ ਇਕੱਤੀ ਜੁਲਾਈ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਵਾਸੀਆਂ ਨੂੰ ਕਦੋਂ ਜਿਹੜੀ ਗਰਮੀ ਤੋਂ ਰਾਹਤ ਮਿਲਦੀ ਸੰਭਾਵਨਾ, ਤੇ ਕਾਫੀ ਜਿਹੜੀ ਗਰਮੀ ਆਪਾਂ ਗੱਲ ਕਰੀਏ ਪੂਰੀਆਂ ਧੁੱਸਾਂ ਕਢਾਈਆਂ ਗਰਮੀ ਨੇ ਤੇ ਕਾਫੀ ਗਰਮੀ ਪੈ ਰਹੀ ਹੈ, ਤੇ ਕਦੋਂ ਜਿਹੜੀ ਇਸ ਗਰਮੀ ਤੋਂ ਰਾਹਤ ਮਿਲਦੀ ਸੰਭਾਵਨਾ, ਮੀਂਹ ਦੇ ਆਸਾਰ ਕਦੋਂ ਬਣਦੇ ਦਿਖਾਈ ਦੇ ਰਹੇ ਨੇ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ। ਤਾਂ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਰਹੇਗਾ, ਸਾਰੀ ਅਪਡੇਟ ਜਾਣਕਾਰੀ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਲਾਈਵ ਤਾਇਆ ਸੈਟਲਾਈਟ ਤਸਵੀਰਾਂ ਵਿੱਚ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਮਾਝਾ ਦੁਆਬਾ ਦੇ ਖੇਤਰ ਹੋ ਗਏ, ਫਾਜ਼ਿਲਕਾ ਕੰਨੀ ਦੇ ਇਲਾਕੇ ਹੋ ਗਏ ਜਾਂ ਬਠਿੰਡਾ ਦੇ, ਇਹਨਾਂ ਇਲਾਕਿਆਂ ਵਿੱਚ ਹਲਕੀ ਫੁਲਕੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ। ਸਵੇਰ ਦੇ ਘੰਟਿਆਂ ਵਿੱਚ ਜਿਹੜਾ ਆਪਣਾ ਮਾਝਾ ਦੁਆਬਾ ਦੇ ਕੁਝ ਖੇਤਰ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਕੁਝ ਇਲਾਕੇ ਜਾਂ ਇਸ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ ਹਲਚਲਾਂ ਵੇਖਣ ਨੂੰ ਮਿਲੀਆਂ ਨੇ। ਕਮੈਂਟ ਕਰ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਮੌਸਮ ਬਣਿਆ ਹੋਇਆ ਹੈ। ਤੇ ਅੱਜ ਇੱਕੀ, ਉਸ ਤੋਂ ਬਾਅਦ ਬਾਈ ਜੁਲਾਈ, ਇਹ ਦੋ ਦਿਨ ਆਪਾਂ ਗੱਲ ਕਰੀਏ ਜਿਹੜੇ ਗਰਮੀ ਦੇ ਕਾਫੀ ਜਿਹੜੇ ਦਿਨ ਰਹਿਣਗੇ, ਇੱਕੀ ਤੇ ਬਾਈ ਜੁਲਾਈ। ਬਾਈ ਜੁਲਾਈ ਨੂੰ ਹੋ ਸਕਦਾ ਜਿਹੜਾ ਹਰਿਆਣਾ ਦੇ ਬਿਲਕੁਲ ਠੀਕ ਹੈ ਦੱਖਣੀ ਖੇਤਰ ਹੋ ਗਏ ਜਾਂ ਹਰਿਆਣਾ ਦੇ ਖੇਤਰਾਂ ਵਿੱਚ ਹਲਚਲਾਂ ਹੋਣ ਦੀ ਸੰਭਾਵਨਾ ਹੈ, ਤੇ ਰਾਜਸਥਾਨ ਦੇ ਕੁਝ ਜਿਹੜੇ ਦੱਖਣੀ ਖੇਤਰ ਨੇ ਇਹਨਾਂ ਵਿੱਚ ਸੰਭਾਵਨਾ ਜਾਪ ਰਹੀ। ਚੂਰੂ ਦੇ ਆਸ-ਪਾਸ ਹੋ ਗਿਆ, ਸੀਕਰ ਹੋ ਗਿਆ, ਜੈਪੁਰ ਹੋ ਗਿਆ, ਜੋਧਪੁਰ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ ਸੰਭਾਵਨਾ ਜਾਪ ਰਹੀ। ਤੇ ਪੰਜਾਬ ਦੇ ਇੱਕੀ ਤੇ ਬਾਈ ਜੁਲਾਈ ਨੂੰ ਕੁਝ ਕੁ ਇਲਾਕਿਆਂ ਵਿੱਚ, ਟਾਮਟਲ ਇਲਾਕਿਆਂ ਵਿੱਚ ਸੰਭਾਵਨਾ ਬਣ ਸਕਦੀ। ਬਾਕੀ ਜ਼ਿਆਦਾਤਰ ਇਲਾਕਿਆਂ ਵਿੱਚ ਜਿਹੜੀ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਗਰਮੀ ਜਿਹੜੀ ਕਾਫੀ ਉਮਸ ਭਰੀ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਦੋ ਦਿਨ ਜਿਹੜੇ ਕਾਫੀ ਜਿਹੜੀ ਗਰਮੀ ਦੇ ਰਹਿਣਗੇ। ਤਾਂ ਉਸ ਤੋਂ ਬਾਅਦ ਤੇਈ ਜੁਲਾਈ ਨੂੰ ਠੀਕ ਹੋ ਸਕਦਾ ਜਿਹੜਾ ਸਿਸਟਮ ਲੱਗਣ ਦੇ ਆਸਾਰ ਪੂਰੇ ਪੂਰੇ ਜਾਪ ਰਹੇ ਨੇ। ਆ ਤੇਈ ਜੁਲਾਈ ਅੱਧੀ ਰਾਤ ਤੋਂ ਲੈ ਕੇ ਠੀਕ ਹੈ ਸਵੇਰ ਦੇ ਘੰਟਿਆਂ ਵਿੱਚ ਜਿਹੜਾ ਮੌਸਮ ਵਿੱਚ ਬਦਲਾਅ ਵੇਖਣ ਨੂੰ ਮਿਲ ਸਕਦਾ। ਤੇਈ, ਚੌਵੀ, ਪੱਚੀ ਜੁਲਾਈ ਦੇ ਇੱਕ ਸਿਸਟਮ ਲੱਗੇਗਾ। ਉਸ ਤੋਂ ਬਾਅਦ ਛੱਬੀ, ਸਤਾਈ, ਅਠਾਈ, ਉਨੱਤੀ, ਤੀਹ ਤੇ ਇਕੱਤੀ ਜੁਲਾਈ, ਇਹ ਚਾਰ ਪੰਜ ਦਿਨ ਦੇ ਵਿੱਚ ਦੋ ਜਿਹੜੇ ਆਪਾਂ ਗੱਲ ਸਿਸਟਮ ਲੱਗਣ ਜਾ ਰਹੇ ਨੇ, ਜੋ ਕਿ ਪੰਜਾਬ ਦੇ ਕਈ ਖੇਤਰ, ਹਰਿਆਣਾ, ਰਾਜਸਥਾਨ ਦੇ ਕਈ ਖੇਤਰਾਂ ਮੀਂਹ ਦੇ ਆਸਾਰ ਜਾਪ ਰਹੇ ਨੇ। ਤੇਈ ਜੁਲਾਈ ਨੂੰ ਜਿਹੜਾ ਮੇਨ ਆਪਾਂ ਗੱਲ ਕਰੀਏ, ਤੇਈ ਜੁਲਾਈ ਤੋਂ ਸਿਸਟਮ ਸ਼ੁਰੂ ਹੋ ਕੇ ਜਿਹੜਾ ਕਾਫੀ ਏਰੀਆ ਨੂੰ ਕਵਰ ਹੋਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਤੇਈ ਤੇ ਚੌਵੀ ਨੂੰ, ਤੇ ਕੁਝ ਕੁ ਇਲਾਕੇ ਰਹਿ ਸਕਦੇ ਨੇ। ਤੇ ਉਸ ਪੱਚੀ ਤੇ ਛੱਬੀ ਤੇ ਸਤਾਈ ਨੂੰ ਜਿਹੜੇ ਇਲਾਕੇ ਰਹਿ ਗਏ ਨੇ ਉੱਥੋਂ ਤੱਕ ਮੀਂਹ ਪਹੁੰਚਣ ਦੇ ਆਸਾਰ ਰਹਿਣਗੇ। ਉਸ ਤੋਂ ਬਾਅਦ ਫਿਰ ਅਠਾਈ, ਉਨੱਤੀ, ਤੀਹ ਤੇ ਇਕੱਤੀ ਜੁਲਾਈ, ਇਹ ਜਿਹੜੇ ਤਿੰਨ ਦਿਨ ਹੋਣਗੇ ਇਹਨਾਂ ਵਿੱਚ ਜਿਹੜੇ ਹਲਚਲਾਂ ਵੇਖਣ ਨੂੰ ਮਿਲਣਗੇ। ਯਾਨੀ ਕਿ ਤੇਈ ਤੋਂ ਲੈ ਕੇ ਇਕੱਤੀ ਜੁਲਾਈ ਤੋਂ ਵਿੱਚ ਵਿੱਚ ਜਿਹੜਾ ਅੱਜ ਪੰਜਾਬ ਦੇ ਕੁਝ ਕੁ ਇਲਾਕੇ ਜਿਵੇਂ ਪੈ ਗਿਆ ਮੀਂਹ, ਉਸ ਵਾਰ ਕੱਲ੍ਹ ਪੈ ਗਿਆ, ਪਰਸੋਂ ਪੈ ਗਿਆ, ਠੀਕ ਹੈ ਅਗਲੇ ਦਿਨ ਪੈ ਗਿਆ, ਜਾਂ ਹੋ ਸਕਦਾ ਇੱਕ ਜਾਂ ਦੋ ਵਾਰ ਇਹੋ ਜਿਹੇ ਦਿਨ ਹੋ ਸਕਦੇ ਜਿਸ ਦਿਨ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਮੀਂਹ ਦੇ ਆਸਾਰ ਨੇ, ਕਿਤੇ ਹਲਕਾ, ਕਿਤੇ ਦਰਮਿਆਨਾ ਤੇ ਕਿਤੇ ਕਿਤੇ ਤਗੜੀ ਝੱਟ ਵੀ ਵੇਖਣ ਨੂੰ ਮਿਲ ਸਕਦੀ, ਕਿਤੇ ਕਿਤੇ ਜਿਹੜਾ ਹੋਵੇਗਾ ਭਾਰੀ ਮੀਂਹ ਤੋਂ ਵੀ ਜ਼ਿਆਦਾ ਜਿਹੜਾ ਮੀਂਹ ਪੈਣ ਦੇ ਆਸਾਰ ਜਿਹੜੇ ਜਾਪ ਰਹੇ ਨੇ ਫਿਲਹਾਲ ਦੀ ਘੜੀ। ਤਾਂ ਮੌਨਸੂਨ ਜਿਵੇਂ ਟਰਫ ਲਾਈਨ ਠੀਕ ਹੈ ਉੱਪਰ ਆਵੇਗੀ, ਜਿਹੜੀ ਪੰਜਾਬ ਦੇ ਉੱਪਰੋਂ ਦੀ ਹੋ ਕੇ ਗੁਜ਼ਰੇਗੀ, ਤਾਂ ਕਾਫੀ ਜਿਹੜਾ ਹਲਚਲਾਂ ਵੇਖਣ ਨੂੰ ਮਿਲ ਗਿਆ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ।
ਤਾਂ ਅੱਜ ਤੇ ਕੱਲ੍ਹ ਇਹ ਦੋ ਦਿਨ ਗਰਮੀ ਦੇ ਮੇਨ ਰਹਿਣਗੇ, ਜਾਣੀ ਕਿ ਇੱਕੀ ਤੇ ਬਾਈ ਜੁਲਾਈ ਨੂੰ ਤਾਂ ਦੋ ਦਿਨ ਕੱਢ ਲਓ, ਔਖੇ ਸੌਖੇ ਹੋ ਗਏ। ਤਾਂ ਉਸ ਵਾਰ ਤੇਈ ਜੁਲਾਈ ਨੂੰ ਜਿਹੜੀ ਆ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਤੇ ਇੱਕੀ ਤੇ ਬਾਈ ਜੁਲਾਈ ਨੂੰ ਕੁਝ ਟਾਵਰ ਇਲਾਕਿਆਂ ਵਿੱਚ ਸੰਭਾਵਨਾ ਜਾਪ ਸਕਦੀ ਹੈ, ਠੀਕ ਹੈ, ਪੰਜਾਬ ਜਾਂ ਹਰਿਆਣਾ ਤੇ ਰਾਜਸਥਾਨ ਦੇ। ਤਾਂ ਹਰਿਆਣਾ ਵਿੱਚ ਜਿਹੜਾ ਕੱਲ੍ਹ ਤੋਂ ਜਿਹੜਾ ਸਿਸਟਮ ਸ਼ੁਰੂ ਹੋਣ ਦੇ ਆਸਾਰ ਨੇ ਬਾਈ ਜੁਲਾਈ ਨੂੰ, ਤੇ ਪੰਜਾਬ ਤੇ ਰਾਜਸਥਾਨ ਦੇ ਆ ਤੇਈ ਜੁਲਾਈ ਤੋਂ ਜਿਹੜਾ ਸਿਸਟਮ ਸ਼ੁਰੂ ਹੋਣ ਦੇ ਆਸਾਰ ਨੇ। ਤਾਂ ਦੋ ਦਿਨ ਮੇਨ ਗਰਮੀ ਦੇ ਰਹਿਣਗੇ, ਜਾਣੀ ਕਿ ਹੁਮਸ ਭਰੀ ਜਿਹੜੀ ਗਰਮੀ ਕਾਫੀ ਜਿਹੜੀ ਵੇਖਣ ਨੂੰ ਮਿਲੇਗੀ। ਤਾਂ ਇੱਕੀ ਤੇ ਬਾਈ ਜੁਲਾਈ ਨੂੰ ਟੁੱਟਵੇਂ ਰੂਪ ਵਿੱਚ ਥੋੜ੍ਹੇ ਬਹੁਤ ਖੇਤਰਾਂ ਵਿੱਚ ਕਾਰਵਾਈਆਂ ਵੇਖਣ ਨੂੰ ਮਿਲ ਸਕਦੇ। ਜ਼ਿਆਦਾਤਰ ਲਾਗੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਮੇਨ ਜਿਹੜਾ ਟਾਰਗੇਟ ਹੋਵੇਗਾ ਤੇਈ ਜੁਲਾਈ ਤੋਂ ਲੈ ਕੇ ਇਕੱਤੀ ਜੁਲਾਈ ਦੇ ਵਿਚਕਾਰ ਜਿਹੜਾ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਵਿੱਚ ਮੀਂਹ ਪੈਣ ਦੇ ਆਸਾਰ ਰਹਿਣਗੇ, ਠੀਕ ਹੈ, ਕਿਤੇ ਹਲਕਾ, ਕਿਤੇ ਦਰਮਿਆਨਾ, ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।